ਸਤਿ ਸ਼੍ਰੀ ਅਕਾਲ, my punjabi TV ਦੇਖ ਰਹੇ ਹੋ ਤੁਸੀਂ, ਮੈਂ ਅੰਤਰਪ੍ਰੀਤ ਸਿੰਘ ਖਹਿਰਾ। ਪੰਜਾਬ ਦੇ ਵਿੱਚ ਵੱਡੀ ਸਿਆਸੀ ਹਲਚਲ ਲਗਾਤਾਰ ਜਾਰੀ ਹੈ। ਦੋ ਹਜ਼ਾਰ ਚੌਵੀ ਦੀਆਂ ਇਹ ਲੋਕ ਸਭਾ ਚੋਣਾਂ ਦਿਲਚਸਪ ਹੋਣ ਜਾ ਰਹੀਆਂ ਨੇ। ਇੱਕ ਜੂਨ ਨੂੰ ਆਖਰੀ ਪੜਾਅ ਦੀ VOTING ਹੋਣੀ ਹੈ, ਤਾਂ ਉਸ ਤੋਂ ਪਹਿਲਾਂ ਪਹਿਲਾਂ ਪੰਜਾਬ ਦੇ ਵਿੱਚ ਸਿਆਸੀ ਉਥਲ-ਪੁਥਲ ਲਗਾਤਾਰ ਜਾਰੀ ਆ। ਜੇਕਰ ਪੰਜਾਬ ਦੀ ਖੇਤਰੀ ਪਾਰਟੀ shiromani akali dal ਦੀ ਗੱਲ ਕੀਤੀ ਜਾਵੇ ਤਾਂ shiromani akali dal ਦਾ ਗ੍ਰਾਫ ਇੰਨੀ ਦਿਨੀ ਕਹਿ ਸਕਦੇ ਹਾਂ ਕਿ ਅਪ ਹੋਣ ਦੀ ਬਜਾਏ ਹੇਠਾਂ ਵੱਲ ਨੂੰ ਆ ਰਿਹਾ ਹੈ। ਉਹ ਆ ਕਿਉਂ ਰਿਹਾ ਹੈ? ਕਿਉਂਕਿ ਮਾਝੇ ਦੇ ਵਿੱਚ ਲਗਾਤਾਰ ਬਗਾਵਤ ਸ਼ੁਰੂ ਹੋਈ ਹੈ। ਮਾਝੇ ਦੇ ਵਿੱਚੋਂ ਵੱਡੇ ਲੀਡਰ ਜਿਹੜੇ ਨੇ ਜਾਂ ਤਾਂ ਪਾਰਟੀ ਨੇ ਕੱਢ ਦਿੱਤੇ ਨੇ ਜਾਂ ਉਹ ਕਹਿ ਕੇ ਕਹਿ ਰਹੇ ਨੇ ਕਿ ਸਾਨੂੰ ਜ਼ਲੀਲ ਕੀਤਾ ਜਾ ਰਿਹਾ, ਤਾਂ ਉਹ ਪਾਰਟੀ ਛੱਡ ਕੇ ਦੂਜੀਆਂ ਪਾਰਟੀਆਂ ਦੇ ਵਿੱਚ ਚਲੇ ਗਏ। ਉਹਨਾਂ ਦੇ ਵਿੱਚ ਪਿਛਲੇ ਦਿਨੀ ਤਲਬੀਰ ਸਿੰਘ ਗਿੱਲ ਨੇ ਇਲਜ਼ਾਮ ਲਾਇਆ ਕਿ ਮੈਨੂੰ ਜਲੀਲ ਕੀਤਾ ਜਾ ਰਿਹਾ ਹੈ, ਜਿਸ ਕਾਰਨ ਉਹ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਉਸ ਤੋਂ ਬਾਅਦ ਜੇਕਰ ਵੱਡੇ ਐਕਸ਼ਨ ਦੀ ਗੱਲ ਕੀਤੀ ਜਾਵੇ ਤਾਂ ਉਹ ਰਵੀਕਰਨ ਸਿੰਘ ਕਾਹਲੋਂ ਦੇ ਉੱਤੇ ਹੋਇਆ, ਜਿਹੜੇ ਕਿ ਮਾਝੇ ਦੇ ਵੱਡੇ ਲੀਡਰ ਸਾਬਕਾ ਸਪੀਕਰ ਨਿਰਮਲ ਸਿੰਘ ਕਾਹਲੋਂ, ਜਿਹੜੇ ਕਹਿੰਦੇ ਸੀ ਕਿ ਮੈਂ ਤਾਂ ਜੰਮੇ ਹੀ ਅਕਾਲੀ ਹਾਂ, ਉਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਕਿ ਇਹ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਵਿੱਚ ਹਿੱਸਾ ਲੈ ਰਹੇ ਨੇ, ਤੇ ਰਵੀਕਰਨ ਕਾਹਲੋਂ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ। ਤਾਂ ਹੁਣ ਜੇਕਰ ਗੱਲ ਕੀਤੀ ਜਾਵੇ ਤਾਂ ਹੁਣ ਮਾਝੇ ਦੇ ਵਿੱਚ ਇੱਕ ਵੱਡਾ ਐਕਸ਼ਨ ਹੋਇਆ ਜਿਸ ਦੀ ਕਿ ਕਿਸੇ ਨੂੰ ਆਸ ਹੀ ਨਹੀਂ ਸੀ। ਸਾਬਕਾ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਦੇ ਪੁੱਤਰ, ਜਿਹੜੇ ਕਿ ਪ੍ਰਕਾਸ਼ ਸਿੰਘ ਬਾਦਲ ਹੁਣਾਂ ਦੇ ਜਵਾਈ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਬੀਤੇ ਦਿਨੀ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ ਕਿ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਆਦੇਸ਼ ਪ੍ਰਤਾਪ ਕੈਰੋਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਗਿਆ, ਅਕਾਲੀ ਦਲ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਤਾਂ ਹੁਣ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦਾ ਸਿਆਸੀ ਭਵਿੱਖ ਅਗਲਾ ਕੀ ਹੋਵੇਗਾ, ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ ਪਾਰਟੀ ਦੇ ਵਿੱਚੋਂ ਕੱਢਿਆ ਕਿਉਂ ਗਿਆ ਹੈ, ਇਹਦੇ ਵੱਲ ਵੀ ਝਾਤ ਮਾਰਾਂਗੇ ਕਿ ਲਗਾਤਾਰ ਮਾਝੇ ਦੇ ਲੀਡਰਾਂ ਦੇ ਨਾਲ ਆਦੇਸ਼ ਪ੍ਰਤਾਪ ਕੈਰੋਂ ਦੀ ਟਸਲ ਚੱਲ ਰਹੀ ਸੀ। ਦੋ ਹਜ਼ਾਰ ਬਾਈ ਦੀ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਆਦੇਸ਼ ਪ੍ਰਤਾਪ ਕੈਰੋਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਉਹਨਾਂ ਨੂੰ ਹਲਕਾ ਖੇਮਕਰਨ ਤੋਂ ਟਿਕਟ ਚਾਹੀਦੀ ਹੈ, ਜਿੱਥੋਂ ਕਿ virsa singh valtoha ਐਮਐਲਏ ਰਹਿ ਚੁੱਕੇ ਸੀ, ਸੰਸਦੀ ਸਕੱਤਰ virsa singh valtoha ਰਹਿ ਚੁੱਕੇ ਸੀ, ਤਾਂ ਹਲਕਾ ਖੇਮਕਰਨ ਤੋਂ ਟਿਕਟ ਭਾਲਦੇ ਸੀ ਆਦੇਸ਼ ਪ੍ਰਤਾਪ ਕੈਰੋਂ, ਪਰ ਆਦੇਸ਼ ਪ੍ਰਤਾਪ ਕੈਰੋਂ ਨੂੰ ਟਿਕਟ ਨਹੀਂ ਮਿਲੀ। virsa singh valtoha ਨੇ ਉਦੋਂ ਵੀ ਆਦੇਸ਼ ਪ੍ਰਤਾਪ ਕੈਰੋਂ ਦੇ ਉੱਤੇ ਬਹੁਤ ਵੱਡੇ ਇਲਜ਼ਾਮ ਲਾਏ ਕਿ ਪਾਰਟੀ ਨੂੰ ਇਹ ਖਤਮ ਕਰਨਾ ਚਾਹੁੰਦੇ ਨੇ, ਪਾਰਟੀ ਵਿਰੋਧੀ ਗਤੀਵਿਧੀਆਂ ਨੇ ਇਹਨਾਂ ਦੀਆਂ। ਆਦੇਸ਼ ਪ੍ਰਤਾਪ ਕੈਰੋਂ ਦੇ ਉੱਤੇ virsa singh valtoha ਨੇ ਉੱਨੀ ਦਿਨੀ ਬਹੁਤ ਵੱਡੇ ਇਲਜ਼ਾਮ ਲਾਏ। ਫਿਰ sukhbir singh badal ਹੁਣਾਂ ਨੇ ਜੇਕਰ ਗੱਲ ਕੀਤੀ ਜਾਵੇ, sukhbir singh badal ਨੇ ਉਸ ਤੋਂ ਬਾਅਦ virsa singh valtoha ਦੀ ਟਿਕਟ ਲਾ ਦਿੱਤੀ। ਪਹਿਲੀ ਟਿਕਟ sukhbir singh badal ਨੇ ਆਪਣੀ ਐਲਾਨੀ, ਜਲਾਲਾਬਾਦ ਤੋਂ ਚੋਣ ਲੜਨੀ ਸੀ। ਉਸ ਤੋਂ ਬਾਅਦ ਦੂਜੀ ਟਿਕਟ ਜੇਕਰ ਪੰਜਾਬ ਦੇ ਵਿੱਚ ਐਲਾਨੀ ਗਈ, ਉਹ virsa singh valtoha ਦੀ ਸੀ। ਪਰ ਉਸ ਵਕਤ ਵੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨਾਰਾਜ਼ ਰਹੇ। ਆਦੇਸ਼ ਪ੍ਰਤਾਪ ਕੈਰੋਂ ਜਿਹੜੇ ਨੇ ਉਹ ਅਕਾਲੀ ਦਲ ਤੋਂ ਥੋੜ੍ਹਾ ਥੋੜ੍ਹਾ ਪਿੱਛੇ ਹਟਦੇ ਗਏ, ਪਰ ਉਸ ਵਕਤ ਆਦੇਸ਼ ਪ੍ਰਤਾਪ ਕੈਰੋਂ ਦੇ ਉੱਤੇ ਕਾਰਵਾਈ ਤਾਂ ਨਹੀਂ ਹੋਈ ਕਿਉਂਕਿ ਉਸ ਸਮੇਂ ਪ੍ਰਕਾਸ਼ ਸਿੰਘ ਬਾਦਲ ਜਿਉਂਦੇ ਸੀ, ਤਾਂ ਜਿਉਂਦੇ ਜੀ ਆਪਣੇ ਧੀ ਜਵਾਈ ਦੇ ਉੱਤੇ ਪ੍ਰਕਾਸ਼ ਸਿੰਘ ਬਾਦਲ ਹੁਣਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਬੀਬਾ ਪ੍ਰਨੀਤ ਕੌਰ ਕੈਰੋਂ ਵੀ ਜਿਹੜੇ ਨੇ, ਉਹਨਾਂ ਵੱਲੋਂ ਵੀ ਲਗਾਤਾਰ ਕਿਹਾ ਜਾ ਰਿਹਾ ਸੀ ਕਿ ਸਾਨੂੰ ਖੇਮਕਰਨ ਹਲਕੇ ਤੋਂ ਟਿਕਟ ਚਾਹੀਦੀ ਸੀ, ਪਰ ਆਦੇਸ਼ ਪ੍ਰਤਾਪ ਕੈਰੋਂ ਠੰਡੇ ਧੀਰੇ ਚੱਲਦੇ ਰਹੇ। ਤਾਂ ਹੁਣ ਜਦੋਂ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਨੇ, ਇਸ ਤੋਂ ਵੀ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਦੌਰਾਨ ਵੀ ਆਦੇਸ਼ ਪ੍ਰਤਾਪ ਕੈਰੋਂ ਜਿਹੜੇ ਨੇ ਉਹ ਲਗਭਗ ਸ਼ਾਂਤੀ ਰਹੇ। ਪਿਛਲੇ ਦਿਨੀ sukhbir singh badal ਤਰਨਤਾਰਨ ਆਉਂਦੇ ਨੇ, ਨੌਰੰਗਾਬਾਦ ਦੇ ਵਿੱਚ ਸੁਖਬੀਰ ਸਿੰਘ ਬਾਦਲ ਹੁਣਾਂ ਦੀ ਰੈਲੀ ਹੁੰਦੀ ਹੈ। ਇਸ ਤੋਂ ਪਹਿਲਾਂ ਉਹ ਸੁਲਤਾਨਪੁਰ ਲੋਧੀ virsa singh valtoha ਦੇ ਹੱਕ ਦੇ ਵਿੱਚ ਰੈਲੀ ਕਰਦੇ ਨੇ ਤੇ ਇਸੇ ਤਰੀਕੇ ਤਰ੍ਹਾਂ ਹੀ ਚੋਣ ਪ੍ਰਚਾਰ virsa singh valtoha ਦੇ ਹੱਕ ਦੇ ਵਿੱਚ ਖਡੂਰ ਸਾਹਿਬ ਹਲਕੇ ਤੋਂ ਕਰ ਰਹੇ ਸੀ। ਤਾਂ ਉਸ ਤੋਂ ਬਾਅਦ ਇਹ ਪਤਾ ਲੱਗਦਾ ਹੈ ਕਿ ਆਦੇਸ਼ ਪ੍ਰਤਾਪ ਕੈਰੋਂ ਦੇ ਪਿੰਡ ਕੈਰੋਂ ਦੇ ਵਿੱਚ ਇੱਕ ਰੈਲੀ ਸੀ, ਉਸ ਨੂੰ ਵੀ ਸੰਬੋਧਨ ਕਰਨਾ ਸੀ, ਪਰ ਐਨ ਮੌਕੇ ਤੇ ਆ ਕੇ ਉਹ ਰੈਲੀ ਕੈਂਸਲ ਹੋ ਜਾਂਦੀ ਆ। ਉਹਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ ਕਿ ਉਹ ਰੈਲੀ ਕਿਉਂ ਕੈਂਸਲ ਹੋ ਗਈ, ਕਿਉਂ ਆਦੇਸ਼ ਪ੍ਰਤਾਪ ਕੈਰੋਂ ਦੇ ਪਿੰਡ ਉਹ ਰੈਲੀ ਨਹੀਂ ਕੀਤੀ ਗਈ। ਕੈਰੋਂ ਬਹੁਤ ਲੰਮੇ ਸਮੇਂ ਤੋਂ ਅਕਾਲੀ ਦਲ ਤੋਂ ਜੇਕਰ ਕਿਹਾ ਜਾਵੇ ਤਾਂ ਸ਼ਾਂਤ ਚੱਲ ਰਹੇ ਸੀ, ਪਿੱਛੇ ਚੱਲ ਰਹੇ ਸੀ, ਵੱਖ ਚੱਲ ਰਹੇ ਸੀ। ਆਦੇਸ਼ ਪ੍ਰਤਾਪ ਕੈਰੋਂ ਕਿਸੇ ਵੀ ਜੇਕਰ ਕਹਿ ਲਈਏ ਕਿ ਵੱਡੀ ਕੋਈ ਕਾਨਫਰੰਸ ਹੋ ਗਈ ਜਾਂ ਕੋਈ ਵੱਡੀ ਰੈਲੀ ਹੋ ਗਈ ਜਾਂ ਕਿਸੇ ਵੀ ਸਿਆਸੀ ਤੌਰ ਦੇ ਉੱਤੇ ਅਕਾਲੀ ਦਲ ਦਾ ਹਿੱਸਾ ਨਹੀਂ ਸੀ ਪਿਛਲੇ ਸਮੇਂ ਦੇ ਵਿੱਚ। ਤਾਂ ਹੁਣ ਇੱਕ ਵੱਡੀ ਕਾਰਵਾਈ ਬੀਤੇ ਦਿਨੀ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਗਈ ਕਿ ਆਦੇਸ਼ ਪ੍ਰਤਾਪ ਕੈਰੋਂ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਗਿਆ। ਇਸ ਦੀ ਸਭ ਤੋਂ ਵੱਧ ਖੁਸ਼ੀ virsa singh valtoha ਨੇ ਮਨਾਈ। ਉਹਨਾਂ ਨੇ ਕਿਹਾ ਕਿ ਸਰਦਾਰਾ, ਤੁਸੀਂ ਮੇਰਾ ਦਿਲ ਜਿੱਤ ਲਿਆ ਹੈ। ਮਤਲਬ ਕਿ ਸੁਖਬੀਰ ਸਿੰਘ ਬਾਦਲ ਨੂੰ ਸੰਬੋਧਨ ਹੋ ਕੇ virsa singh valtoha ਨੇ ਕਿਹਾ ਕਿ ਮੇਰਾ ਦਿਲ ਜਿੱਤ ਲਿਆ ਹੈ, ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਜੇ ਤੁਸੀਂ ਕੱਢਿਆ ਹੈ ਬਾਹਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਨੂੰ। ਤਾਂ ਉਹਨਾਂ ਕਿਹਾ ਕਿ ਮੇਰੀ ਜਾਨ ਵੀ ਹਾਜ਼ਰ ਆ। virsa singh valtoha ਇਸ ਸਮੇਂ ਬਹੁਤ ਖੁਸ਼ ਨਜ਼ਰ ਆ ਰਹੇ ਨੇ। ਪਿਛਲੇ ਸਮੇਂ ਦੇ ਵਿੱਚ ਜਦੋਂ ਇੱਕ ਪੰਜਾਬ ਬਚਾਓ ਯਾਤਰਾ ਦੌਰਾਨ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜਿਹੜੇ ਨੇ ਉਹ ਜ਼ਰੂਰ ਨਜ਼ਰ ਆਏ ਰੈਲੀ ਦੇ ਵਿੱਚ, ਇਹ ਪੰਜਾਬ ਬਚਾਓ ਯਾਤਰਾ ਦੇ ਵਿੱਚ, ਪਰ ਜੇਕਰ ਕਹਿ ਲਈਏ ਕਿ ਆਦੇਸ਼ ਪ੍ਰਤਾਪ ਕੈਰੋਂ ਕਿਸੇ ਹੋਰ ਸਿਆਸੀ ਕਾਨਫਰੰਸ ਜਾਂ ਆ ਜਿਹੜਾ ਲੋਕ ਸਭਾ ਚੋਣਾਂ ਦਾ ਚੋਣ ਪ੍ਰਚਾਰ ਚੱਲ ਰਿਹਾ ਹੈ ਪੱਟੀ ਹਲਕੇ ਦੇ ਵਿੱਚ ਬਿਲਕੁਲ ਸਰਗਰਮ ਨਹੀਂ ਸੀ। ਤਾਂ ਸਾਡੇ ਗੁਪਤ ਸੂਤਰਾਂ ਦੇ ਅਨੁਸਾਰ ਵੱਡੀ ਖਬਰ ਜਿਹੜੀ ਸਾਡੇ ਕੋਲ ਪਹੁੰਚੀ ਹੈ ਕਿ ਆਦੇਸ਼ ਪ੍ਰਤਾਪ ਕੈਰੋਂ amritpal singh ਦੀ ਮਦਦ ਕਰ ਰਹੇ ਸੀ, ਕਿਉਂਕਿ ਆਜ਼ਾਦ ਤੌਰ ਤੇ amritpal singh ਚੋਣ ਲੜ ਰਹੇ ਨੇ। ਜਿਹੜੀ ਸਿਆਸੀ ਹਵਾ ਖਡੂਰ ਸਾਹਿਬ ਦੀ ਉਹ ਵੀ ਬਦਲੀ ਹੋਈ ਹੈ। ਇੱਥੇ ਪੰਥਕ ਬਨਾਮ ਪੰਥਕ ਜਿਹੜਾ ਉਹ ਲਗਾਤਾਰ ਚੱਲ ਰਿਹਾ ਹੈ, ਕਿਉਂਕਿ virsa singh valtoha ਕਹਿ ਰਹੇ ਨੇ ਕਿ ਮੈਂ ਪੰਥਕ ਪਾਰਟੀ ਦਾ ਉਮੀਦਵਾਰ ਹਾਂ, ਦੂਜੇ ਪਾਸੇ ਕੁਲਬੀਰ ਸਿੰਘ ਜੀਰਾ ਕਹਿ ਰਹੇ ਨੇ ਕਿ ਮੈਂ ਪੰਥਕ ਪਰਿਵਾਰ ਤੋਂ ਉਮੀਦਵਾਰ ਹਾਂ। ਤਾਂ ਇਸ ਇੱਕ ਪਾਸੇ ਆਜ਼ਾਦ ਉਮੀਦਵਾਰ amritpal singh. ਤਾਂ ਹੁਣ amritpal singh ਦੇ ਸਮਰਥਨ ਵਜੋਂ ਕਹਿ ਰਿਹਾ ਜਾ ਰਿਹਾ ਸੀ ਕਿ ਸਾਨੂੰ ਜਿਹੜੀ ਖਬਰ ਮਿਲੀ ਹੈ ਸਾਡੇ ਸੂਤਰਾਂ ਦੇ ਆਧਾਰ ਤੋਂ ਕਿ amritpal singh ਦਾ ਸਮਰਥਨ ਕਰ ਰਹੇ ਸੀ ਆਦੇਸ਼ ਪ੍ਰਤਾਪ ਕੈਰੋਂ, ਜਿਸ ਕਰਕੇ ਪਾਰਟੀ ਵਿਰੋਧੀ ਗਤੀਵਿਧੀਆਂ ਵਜੋਂ sukhbir singh badal ਨੇ ਆਦੇਸ਼ ਪ੍ਰਤਾਪ ਕੈਰੋਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ। ਤਾਂ ਹੁਣ ਆਦੇਸ਼ ਪ੍ਰਤਾਪ ਕੈਰੋਂ ਦਾ ਅਗਲਾ ਸਿਆਸੀ ਕਦਮ ਕੀ ਹੋਵੇਗਾ, ਅਗਲਾ ਸਿਆਸੀ ਭਵਿੱਖ ਕੀ ਹੋਵੇਗਾ, ਇਹ ਵੀ ਆਉਂਦੇ ਦਿਨਾਂ ਤੱਕ ਜਿਹੜਾ ਉਹ ਸਪਸ਼ਟ ਹੋ ਜਾਵੇਗਾ। ਲੋਕਾਂ ਦੇ ਸਾਹਮਣੇ ਉਹ ਚਿਹਰਾ ਵੀ ਆ ਜਾਵੇਗਾ ਕਿ ਆਦੇਸ਼ ਪ੍ਰਤਾਪ ਸਿੰਘ ਕੈਰੋਂ ਹੁਣ ਅੱਗੇ ਕਿਹੜੀ ਪਾਰਟੀ ਨੂੰ ਸਮਰਥਨ ਕਰ ਰਹੇ ਨੇ। ਆਪਣੀ ਪੁਰਾਣੀ ਪਾਰਟੀ ਜਿਹੜੀ ਕਿ ਲੈਗੇਸੀ ਸੀ, ਜਿਹੜੀ ਕਿ ਪ੍ਰਤਾਪ ਸਿੰਘ ਕੈਰੋਂ ਜਦੋਂ ਮੁੱਖ ਮੰਤਰੀ ਰਹੇ ਸੀ, ਪ੍ਰਤਾਪ ਸਿੰਘ ਕੈਰੋਂ ਨੂੰ ਇੱਕ ਵਿਜ਼ਨਰੀ ਮੁੱਖ ਮੰਤਰੀ ਵਜੋਂ ਜਾਣਿਆ ਜਾਂਦਾ ਸੀ। ਪ੍ਰਤਾਪ ਸਿੰਘ ਕੈਰੋਂ ਦੇ ਬਹੁਤ ਸਾਰੇ ਕੰਮ ਜਿਹੜੇ ਕੀਤੇ ਉਹ ਯਾਦ ਕੀਤੇ ਜਾਂਦੇ ਸੀ। ਤਾਂ ਹੁਣ ਕਾਂਗਰਸ ਦੇ ਵਿੱਚ ਜਾਣਗੇ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜਾਂ ਫਿਰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਭਾਜਪਾ ਦੇ ਵਿੱਚ ਜਾਣਗੇ, ਕਿਉਂਕਿ ਭਾਜਪਾ ਦੇ ਨਾਲ ਵੀ ਕਿਹਾ ਜਾਂਦਾ ਹੈ ਕਿ ਕਿਉਂਕਿ ਗੱਠਜੋੜ ਰਿਹਾ ਹੈ, ਚੰਗੇ ਨਾਤੇ ਜਿਹੜੇ ਨੇ ਉਹ ਜਿਹੜੇ ਭਾਜਪਾ ਦੇ ਨਾਲ ਕਹੇ ਜਾਂਦੇ ਨੇ ਜੇ ਅਕਾਲੀ ਲੀਡਰਾਂ ਨੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੇ ਅਕਾਲੀ ਲੀਡਰ ਭਾਜਪਾ ਦੇ ਵਿੱਚ ਗਏ। ਰਵੀਕਰਨ ਸਿੰਘ ਕਾਹਲੋਂ ਜਿਹੜੇ ਨੇ ਉਹ ਮੌਜੂਦਾ ਉਦਾਹਰਨ ਹੈ। ਉਸ ਤੋਂ ਪਹਿਲਾਂ ਜਿਹੜੇ ਨੇ ਸਿਕੰਦਰ ਸਿੰਘ ਮਲੂਕਾ ਵੀ ਕਹਿ ਸਕਦੇ ਸਿੱਧੇ ਤੌਰ ਤੇ ਉਹਨਾਂ ਦਾ ਪਰਿਵਾਰ ਜਿਹੜਾ ਭਾਜਪਾ ਦੇ ਵਿੱਚ ਸ਼ਾਮਲ ਹੋ ਗਿਆ। ਤਾਂ ਇਸ ਤਰੀਕੇ ਨਾਲ ਸਰੂਪ ਚੰਦ ਸਿੰਗਲਾ ਬਠਿੰਡੇ ਤੋਂ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ। ਬਹੁਤ ਸਾਰੇ ਲੀਡਰ ਜਿਹੜੇ ਨੇ ਉਹ ਭਾਜਪਾ ਦੇ ਵਿੱਚ ਸ਼ਾਮਲ ਹੋਏ। ਤਾਂ ਇਸ ਦੀ ਇੱਕ ਤਾਰ ਜੁੜਦੀ ਹੈ ਬਿਕਰਮ ਸਿੰਘ ਮਜੀਠੀਆ ਦੇ ਨਾਲ ਵੀ, ਜਿਹੜਾ ਇਹ ਟਸਲ ਜਿਹੜੀ ਆ ਅਕਾਲੀ ਦਲ ਦੀ ਕੈਰੋਂ ਪਰਿਵਾਰ ਦੇ ਨਾਲ ਚੱਲਦੀ ਆ ਰਹੀ ਸੀ, ਇਹ ਇੱਕ ਕਹਿ ਸਕਦੇ ਹਾਂ ਕਿ ਇਹਦਾ ਕਾਰਨ ਬਿਕਰਮ ਸਿੰਘ ਮਜੀਠੀਆ ਨੂੰ ਵੀ ਮੰਨਿਆ ਜਾ ਰਿਹਾ ਕਿ ਬਿਕਰਮ ਸਿੰਘ ਮਜੀਠੀਆ ਦਖਲਅੰਦਾਜ਼ੀ ਬਹੁਤ ਕਰ ਰਹੇ ਸੀ। ਜਿੰਨੇ ਵੀ ਪਿਛਲੇ ਸੀ ਅਕਾਲੀ ਆਗੂਆਂ ਦੇ ਬਿਆਨ ਜੇਕਰ ਉਹਨਾਂ ਦੇ ਸੁਣੀਏ ਤਾਂ ਉਹਨਾਂ ਜਿਹੜੇ ਕੱਢੇ ਗਏ ਨੇ ਪਾਰਟੀ ਦੇ ਵਿੱਚੋਂ ਜਾਂ ਜਿਹੜੇ ਛੱਡ ਕੇ ਗਏ ਨੇ, ਉਹਨਾਂ ਦਾ ਇਹੀ ਕਹਿਣਾ ਹੈ ਕਿ ਬਿਕਰਮ ਸਿੰਘ ਮਜੀਠੀਆ ਪਾਰਟੀ ਨੂੰ ਕਮਜ਼ੋਰ ਕਰ ਰਿਹਾ ਹੈ। ਇੱਕ ਪਾਸੇ ਉਹ ਰਿਸ਼ਤੇਦਾਰੀ ਜਿਹੜੀ ਕਿ ਬੀਬਾ ਹਰਸਿਮਰਤ ਕੌਰ ਬਾਦਲ ਦੀ ਔਰ ਬਿਕਰਮ ਸਿੰਘ ਮਜੀਠੀਆ ਤੇ ਸੁਖਬੀਰ ਸਿੰਘ ਬਾਦਲ ਦੀ, ਇੱਕ ਪਾਸੇ ਇਹ ਰਿਸ਼ਤੇਦਾਰੀ, ਦੋਨੇ ਰਿਸ਼ਤੇਦਾਰੀਆਂ ਡੂੰਘੀਆਂ ਰਿਸ਼ਤੇਦਾਰੀਆਂ ਜਿਹੜੀਆਂ ਕਹੀਆਂ ਜਾਂਦੀਆਂ ਨੇ। ਇੱਕ ਪਾਸੇ ਇਹ ਕੈਰੋਂ ਜਿਹੜੇ ਨੇ ਉਹ ਬਾਦਲਾਂ ਦੇ ਜਵਾਈ ਨੇ, ਉਸ ਤੋਂ ਬਾਅਦ ਜੇਕਰ ਗੱਲ ਕੀਤੀ ਜਾਵੇ ਉਧਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਉਹ ਜਿਹੜੇ ਮਜੀਠੀਆ ਪਰਿਵਾਰ ਦੇ ਜਵਾਈ ਨੇ। ਤੇ ਇਹ ਇਹ ਜਿਹੜਾ ਪਰਿਵਾਰਕ ਰਿਸ਼ਤਾ ਸੀ ਹੁਣ ਕਿਤੇ ਨਾ ਕਿਤੇ ਇਹ ਵੀ ਖਤਮ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਲਗਾਤਾਰ ਜਿਹੜੀ ਆ ਇਹ ਕਿਹਾ ਜਾ ਰਿਹਾ ਕਿ ਬਿਕਰਮ ਸਿੰਘ ਮਜੀਠੀਆ ਦੀ ਦਖਲਅੰਦਾਜ਼ੀ ਤੇ ਬਿਕਰਮ ਸਿੰਘ ਮਜੀਠੀਆ ਜਿਹੜੇ ਨੇ ਉਹ ਦਖਲਅੰਦਾਜ਼ੀ ਕਰ ਰਹੇ ਨੇ, ਇਹਦੇ ਕਰਕੇ ਹੀ ਸਾਰੀ ਜਿਹੜੀ ਆ ਟਸਲ ਇਹ ਸ਼ੁਰੂ ਹੋਈ ਆ। ਤਾਂ ਹੁਣ ਇਸ ਤੋਂ ਪਹਿਲਾਂ ਰਣਜੀਤ ਸਿੰਘ ਬ੍ਰਹਮਪੁਰਾ ਵੀ ਕਹਿੰਦੇ ਰਹੇ, ਰਤਨ ਸਿੰਘ ਅਜਨਾਲਾ, ਸੁਖਦੇਵ ਸਿੰਘ ਢੀਂਡਸਾ, ਇਹ ਤਮਾਮ ਲੀਡਰ ਜਿਹੜੇ ਨੇ ਇਹ ਪਾਰਟੀਆਂ ਛੱਡ ਛੱਡ ਕੇ ਜਾਂਦੇ ਰਹੇ। ਸੇਵਾ ਸਿੰਘ ਸੇਖਵਾਂ ਵੀ, ਉਹਦੇ ਵਿੱਚ ਰਣਜੀਤ ਸਿੰਘ ਬ੍ਰਹਮਪੁਰਾ ਵਾਪਸ ਆ ਜਾਂਦੇ ਨੇ, ਸੁਖਦੇਵ ਸਿੰਘ ਢੀਂਡਸਾ ਵਾਪਸ ਆ ਜਾਂਦੇ ਨੇ, ਪਰ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਜਾਂਦੀ, ਉਹ ਵੀ ਨਾਰਾਜ਼ ਚੱਲੇ ਆ ਰਹੇ ਨੇ। ਹੁਣ ਅਕਾਲੀ ਦਲ ਦਾ ਭਵਿੱਖ ਕੀ ਹੋਵੇਗਾ, ਇਹ ਜਿਹੜੀਆਂ ਲੋਕ ਸਭਾ ਚੋਣਾਂ ਦੌਰਾਨ ਅਕਾਲੀ ਦਲ ਕਿੰਨਾ ਕੁ ਕਰ ਪਾਉਂਦੀ ਆ ਤੇ Adesh Partap Singh Kairon ਦਾ ਅਗਲਾ ਸਿਆਸੀ ਭਵਿੱਖ ਕੀ ਹੋਵੇਗਾ? ਕੀ ਆਦੇਸ਼ ਪ੍ਰਤਾਪ ਸਿੰਘ ਕਾਂਗਰਸ ਨੂੰ ਸਮਰਥਨ ਦੇਣਗੇ ਜਾਂ ਫਿਰ ਆਦੇਸ਼ ਪ੍ਰਤਾਪ ਸਿੰਘ ਭਾਜਪਾ ਵਿੱਚ ਸ਼ਾਮਲ ਹੋਣਗੇ, ਭਾਜਪਾ ਦੇ ਨਾਲ ਰਲਣਗੇ ਜਾ ਕੇ? ਤਾਂ ਜਿਹੜੇ ਸਾਡੇ ਸੂਤਰ ਨੇ ਉਹਨਾਂ ਮੁਤਾਬਕ ਤਾਂ ਆਦੇਸ਼ ਪ੍ਰਤਾਪ ਸਿੰਘ ਕੈਰੋਂ amritpal singh ਦੇ ਹੱਕ ਦੇ ਵਿੱਚ ਭੁਗਤ ਰਹੇ ਸੀ, ਜਿਸ ਕਰਕੇ ਇਹ ਕਿਹਾ ਜਾ ਰਿਹਾ ਹੈ ਕਿ ਪਾਰਟੀ ਨੇ ਉਹਨਾਂ ਨੂੰ ਪਾਰਟੀ ਵਿਰੋਧੀ ਗਤੀਵਿਧੀਆਂ ਕਰਕੇ ਪਾਰਟੀ ਦੇ ਵਿੱਚੋਂ ਬਾਹਰ ਕੱਢ ਦਿੱਤਾ। ਹੁਣ ਅਗਲਾ ਕਦਮ ਕੀ ਹੋਵੇਗਾ, ਸਿਆਸੀ ਭਵਿੱਖ ਕੀ ਹੋਵੇਗਾ ਆਦੇਸ਼ ਪ੍ਰਤਾਪ ਕੈਰੋਂ ਦਾ, ਇਹ ਜਦੋਂ ਹਲਕੇ ਦੇ ਵਿੱਚ ਥੋੜ੍ਹੇ ਦਿਨਾਂ ਬਾਅਦ ਆਉਣਗੇ, ਹਲਕੇ ਦੇ ਵਿੱਚ ਜਾਣਗੇ ਆਪਣੇ, ਉਸ ਤੋਂ ਬਾਅਦ ਉਹਨਾਂ ਦਾ ਸਟੈਂਡ ਜਿਹੜਾ ਇਹ ਕਲੀਅਰ ਹੋ ਜਾਵੇਗਾ। ਫਿਲਹਾਲ ਜੇਕਰ ਅਕਾਲੀ ਦਲ ਦੀ ਗੱਲ ਕੀਤੀ ਜਾਵੇ ਤਾਂ ਅਕਾਲੀ ਦਲ ਜਿਹੜਾ ਉਹਦਾ ਗ੍ਰਾਫ ਹੇਠਾਂ ਨੂੰ ਆ ਰਿਹਾ, ਕਿਉਂਕਿ ਵੱਡੇ ਵੱਡੇ ਲੀਡਰ ਜਾਂ ਤਾਂ ਕੱਢੇ ਜਾ ਰਹੇ ਨੇ ਜਾਂ ਉਹ ਛੱਡ ਕੇ ਜਾ ਚੁੱਕੇ ਨੇ, ਛੱਡੇ ਜਾਂ ਉਹਨਾਂ ਨੇ ਪਾਰਟੀ ਛੱਡ ਦਿੱਤੀ ਆ। ਤਾਂ ਹੁਣ ਅਕਾਲੀ ਦਲ ਇਹਨਾਂ ਚੋਣਾਂ ਦੇ ਵਿੱਚ ਵੋਟ ਪ੍ਰਤੀਸ਼ਤ ਕਿੰਨਾ ਕੁ ਲਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ।